ਸਾਬਤ ਹੋਇਆ ਅ ਗੁਰਦੁਆਰਾ ਸਾਹਿਬ ਸ਼ਹੀਦਾਂ ਜਿਹਦੇ ਚ ਸੰਗਤਾਂ ਨੂੰ ਬਹੁਤ ਵੱਡੀ ਆਸਤਾ ਮੇਰੇ ਵੀ ਉਹਦੇ ਵਿੱਚ ਬਹੁਤ ਵੱਡੀ ਆਸਤਾ ਹੈ ਮੈਂ ਪਿੰਡ ਵੱਲੋਂ ਆਇਆ ਸੀ ਮੈਂ ਡੋਟ ਡੇਰ ਜਨਨ ਦਾ ਪਿੰਡ ਸੀਗਾ ਫੇ ਗੁਰੂ ਬਾਹਰਾਏ ਦੇ ਚਰਨਾਂ 'ਚ ਮੱਥਾ ਟੇਕ ਕੇ ਔਰ ਕਿੰਸ ਆਪ ਤੋਂ ਅਰਦਾਸ ਕਰੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜਿਹੜੇ ਕੁਝ ਦਿਨਾਂ ਤੋਂ ਸਿਹਤ ਜੋ ਉਹਨਾਂ ਦੀ ਨਾ ਸਾਜੀ ਸੀ ਹੁਣ ਠੀਕ ਵੀ ਹੈ ਵਾਹਿਗੁਰੂ ਅਕਾਲ ਪੁਰਖ ਅਗੇ ਇਹੋ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਮਿਹਰ ਕਰੇ ਤੰਦਰੁਸਤੀਆਂ ਬਖਸ਼ੇ ਉਹ ਪੰਜਾਬ ਦੇ ਲੋਕਾਂ ਦੀ ਸੇਵਾ ਜਿਹੜੀ ਪੂਰੀ ਤੰਦਰੁਸਤੀ ਨਾਲ ਕਰ ਸਕਣ ਇਮਾਨਦਾਰੀ ਨਾਲ ਲੱਗੇ ਹੋਏ ਐ ਇਹੋ ਜੀ ਇਨਸਾਨ ਦੀ ਸਾਰੇ ਹੀ ਪੰਜਾਬ ਨੂੰ ਬਹੁਤ ਵੱਡੀ ਲੋੜ ਐ ਸੋ ਅਸੀਂ ਜੇ ਕੋਈ ਦਿੱਕਤ ਆ ਪਵੇ ਕੋਈਔਕਤ ਦੀ ਘੜੀ ਹੋਵੇ ਤਾਂ ਸਾਡੇ ਕੋਲ ਇੱਕੋ ਆਸਰਾ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰਦੁਆਰਾ ਸਾਹਿਬ ਦਾ ਉੱਥੇ ਆ ਕੇ ਆਪਣੀ ਅਰਦਾਸ ਇਡੈਂਟੀਫਾਈ ਕਰ ਸਕਦੇ ਆ ਉਹਦੇ ਲਈ ਮੈਂ ਵੀ ਮੇਰਾ ਫਰਜ ਹੈ ਸਾਡੇ ਪੰਜਾਬ ਦੇ ਮਾਨ ਜੋ ਮੁੱਖ ਮੰਤਰੀ ਨੇ ਸਾਡੇ ਲੀਡਰ ਹੈ ਸਾਡੇ ਛੋਟੇ ਭਰਾ ਹੈ ਉਹਨਾਂ ਨੂੰ ਵਾਹਿਗੁਰੂ ਲੰਮੀ ਉਮਰ ਬਖਸ਼ੇ ਤੰਦਰੁਸਤੀ ਬਖਸ਼ੇ ਪੰਜਾਬ ਦੀ ਸੇਵਾ ਕਰਨ ਦਾ ਬਲ ਸਰਪ ਜਿਹੜੀ ਉਹਨਾਂ ਦੀ ਹੈਲਥ ਬਾਰੇ ਹੈ ਅਪਡੇਟ ਇੰਨੀ ਨਹੀਂ ਹੋ ਰਹੀ ਜਿੰਨੀ ਚਾਹੀਦੀ ਹੈਗੇ ਜਿੰਨਾ ਲੋਕ ਚਾਹੁੰਦੇ ਨੇ ਵੀ ਐਕਚੁਅਲੀ ਹੋਇਆ ਕੀ ਹੈ ਉਸ ਵਿੱਚ ਸਾਰਾ 2 ਦਿਨ ਪਹਿਲਾਂ ਹਸਪਤਾਲ ਵਾਲਿਆਂ ਨੇ ਵੀ ਪਰਿਵਾਰ ਨੇ ਵੀ ਦੱਸ ਦਿੱਤਾ ਕਿ ਕਿਉਂਕਿ ਉਹਨਾਂ ਨੇ ਕਿਹਾ ਵੀ ਸਭ ਕੁਝ ਠੀਕ ਹੈ ਕੋਈ ਇਹ ਜੀ ਗੱਲ ਨਹੀਂ ਤੇ ਕਈ ਵਾਰੀ ਡਾਕਟਰ ਸਾਹਿਬਾਨ ਹੀ ਇਹ ਕਹਿਣ ਦੇ ਵੀ 2-4 ਦਿਨ ਬਹੁਤਾ ਕਿਸੇ ਨਾਲ ਬੋਲਿਆ ਚੱਲਿਆ ਨਾ ਕਿਉਂਕਿ ਸੁੱਬੇ ਦੇ ਮੁਖਮਤ ਨੇ ਪੰਜਾਬ ਦੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਹੈਗੀ ਹੈ ਇਲੈਕਸ਼ਨਾਂ ਸਿਰ ਤੇ ਨੇ ਇਹ ਕਰਕੇ ਜਿਹੜਾ ਹੈਗਾ ਪਾਰਟੀ ਵਰਕਰ ਵੀ ਉਹਨਾਂ ਦੇ ਵਿੱਚ ਵੀ ਹਮੇ ਉਸੇ ਹੈਗੀ ਹੈ ਵੀ ਜਿਹੜਾ ਲੀਡਰ ਹੈ ਉਹਦਾ ਬਿਮਾਰ ਹੈ ਉਹ ਬਿਲਕੁਲ ਜਿਹੜੀ ਇਹ ਪਰਮਾਤਮਾ ਦੇ ਹੱਥ ਆ ਕਿਸੇ ਦੀ ਵੀ ਸਿਹਤ ਮੈਂ ਇੱਥੇ ਚੰਗਾ ਬੜਾ ਖੜਾ ਹੈ ਕੁਝ ਵੀ ਹੋ ਸਕਦਾ ਤੇ ਪਰਮਾਤਮਾ ਲੰਮਾ ਸਮਾਂ ਵੀ ਬਖਸ਼ ਸਕਦਾ ਇਹ ਉਹਦੇ ਹੱਥ ਹੋਇਆ ਕਰਦੀ ਹੈ ਔਰ ਸਿਹਤ ਪਹਿਲਾਂ ਜ਼ਰੂਰੀ ਵੀ ਆ ਠੀਕ ਹੋਵੇ ਉਸ ਤੋਂ ਬਾਅਦ ਲੋਕਾਂ ਨਾਲ ਸਾਰਾ ਦਿਨ ਵਿਚਾਰ ਵਟਾਂਦਰਾ ਹੀ ਕਰਨਾ ਹੈ ਪੰਜਾਬ ਦਾ ਫਿਕਰ ਉਸ ਇਨਸਾਨ ਨੂੰ ਬਹੁਤ ਸੀ ਤੇ ਹੈ ਫਿਕਰ ਸਦਵਾ 7 ਜਿਹੜੀ ਹੈਗੀ ਆ ਸੁਰੱਖਿਆ ਬਧਾਈ ਗਈ ਆ ਚਰਚਾਵਾਂ ਬੜੀਆਂ ਚੱਲ ਰਹੀਆਂ ਨੇ ਵੀ ਕਿਹਦੇ ਕਾਰਜਕਾਰੀ ਸੀਐਮ ਜਾਂ ਸੀਐਮ ਦਾ ਕਿਹ ਉਹ ਦਾ ਪਤਾ ਸੰਧਮਾ ਸਾਹਿਬ ਨੇ ਆਪ ਹੀ ਉਸ ਗੱਲ ਦਾ ਖੰਡਨ ਕਰਤਾ ਵੀ ਕੋਈ ਐਹੋ ਜੀ ਗੱਲ ਨਹੀਂ ਇਹਨਾਂ ਵੈਸੇ ਪਤਾ ਨਹੀਂ ਕਿਉਂ ਇਸ ਗੱਲ ਦੀਆਂ ਫੁਆਵਾੜੀਆਂ ਹੜਾਈਆਂ ਜਾਂਦੀਆਂ ਰਹਿੰਦੀਆਂ ਜੇ ਮੁੱਖ ਮੰਤਰੀ ਸਾਹਿਬ ਇੱਕ ਦੋ ਤਿਆਰ ਦਿਨ ਲਈ ਕੋਈ ਬਿਮਾਰੀ ਢੱਲੇ ਮੱਠੇ ਹੋ ਗਏ ਤੇ ਆਮ ਹੋਇਆ ਕਰਦੇ ਹਰ ਇੱਕ ਇਨਸਾਨ ਨੂੰ ਕਦੇ ਨਾ ਕਦੇ ਅਜਿਹੀ ਗੱਲ ਹੋ ਜਾਂਦੀ ਹੈ ਕੋਈ ਐ ਥੋੜਾ ਵੀ ਮੁੱਖ ਮੰਤਰੀ ਨੇ ਜੇ ਦੋ ਦਿਨ ਬਿਮਾਰ ਹੋ ਗਏ ਤਾਂ ਉਹਨਾਂ ਨੂੰ ਮੁੱਖ ਮੰਤਰੀ ਕਹਿੰਦੇ